ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਸਿੱਖਾਂ ਦੀਆਂ ਸਾਖੀਆਂ ਸ਼ੁਰੂ ਕਰਨ ਲੱਗੇ ਹਾਂ। ਚੋਜੀ ਪ੍ਰੀਤਮ ਦੇ ਦਰਬਾਰ ਵਿੱਚ ਅਨੇਕ ਤਰ੍ਹਾਂ ਦੀਆਂ ਸਾਖੀਆਂ ਹੁੰਦੀਆਂ ਰਹਿੰਦੀਆਂ ਹਨ, ਜਿਹੜੀਆਂ ਸਾਰੀਆਂ ਬਿਆਨ ਕਰੀਏ ਤਾਂ ਸੈਂਕੜੇ ਜਿਲਦਾਂ ਦੇ ਗ੍ਰੰਥ ਬਣ ਜਾਣ, ਪਰੰਤੂ ਕੁਝ ਕੁ ਹੇਠ ਲਿਖੀਆਂ ਜਾਂਦੀਆਂ ਹਨ। ਦੁਆਬੇ ਦੇ ਰਹਿਣ ਵਾਲੇ ਧਰਮ ਸਿੰਘ ਨੇ ਇੱਕ ਦਿਨ ਬੇਨਤੀ ਕੀਤੀ, ਹੇ ਸੱਚੇ ਪਾਤਸ਼ਾਹ, ਦੱਸੋ ਇਸ ਸੰਸਾਰ ਵਿੱਚ ਆਦਮੀ ਦਾ ਨਾਮ ਅਮਰ ਕਿਵੇਂ ਰਹਿ ਸਕਦਾ ਹੈ? ਮੈਂ ਕਈਆਂ ਕੋਲੋਂ ਪੁੱਛਿਆ ਹੈ, ਕੋਈ ਆਖਦਾ ਹੈ ਕਿ ਬਾਗ ਲਾਵੋ, ਬਾਉਲੀ ਲਾਵੋ, ਕੋਈ ਕਹਿੰਦਾ ਹੈ ਕਿ ਔਲਾਦ ਨਾਲ ਹੀ ਨਾਮ ਅਮਰ ਰਹਿੰਦਾ ਹੈ, ਪਰ ਮੇਰੇ ਮਨ ਨੂੰ ਤਸੱਲੀ ਨਹੀਂ ਹੋਈ। ਮੇਰੇ ਮਨ ਦਾ ਭਰਮ ਦੂਰ ਕਰੋ। ਸ਼ਰਧਾਲੂ ਸਿੱਖ ਦਾ ਇਹ ਵਚਨ ਸੁਣ ਕੇ ਸਤਿਗੁਰੂ ਸਾਹਿਬ ਜੀ ਨੇ ਫਰਮਾਇਆ, ਹੇ ਗੁਰਮੁਖ ਜਨੋ, ਸੁਣੋ, ਬਾਗ, ਖੂਹ, ਔਲਾਦ, ਸਰਾਂ ਆਦਿਕ ਮਨੁੱਖ ਦੇ ਨਾਮ ਨੂੰ ਥੋੜ੍ਹੇ ਚਿਰ ਅਮਰ ਰੱਖਦੀਆਂ ਹਨ, ਕਿਉਂਕਿ ਕਾਲ ਬਲੀ ਸਮੇਂ ਨਾਲ ਇਹਨਾਂ ਨੂੰ ਖਾ ਜਾਂਦਾ ਹੈ। ਦੇਖੋ, ਪ੍ਰਾਚੀਨ ਭਾਰਤ ਵਿੱਚ ਹਜ਼ਾਰਾਂ ਰਾਜੇ ਹੋ ਗੁਜ਼ਰੇ ਜਿਨ੍ਹਾਂ ਖੂਹ, ਸਰਾਈਂ ਤੇ ਬਾਗ ਲਗਵਾਏ, ਪਰ ਉਹਨਾਂ ਦੀਆਂ ਉਹ ਯਾਦਾਂ ਅੱਜ ਦੁਨੀਆ ਨੂੰ ਭੁੱਲ ਗਈਆਂ ਹਨ। ਪਰ ਉਸ ਵੇਲੇ ਦੇ ਭਗਤ ਸੀ ਰਾਮਚੰਦਰ ਜੀ, ਵਿਸ਼ਵਾਮਿੱਤਰ ਆਦਿਕ ਨਹੀਂ ਭੁੱਲੇ। ਵਾਲਮੀਕ ਨਾ ਕਿਸੇ ਨੂੰ ਭੁੱਲਿਆ ਹੈ, ਨਾ ਭੁੱਲੇਗਾ। ਭਗਤ ਕਬੀਰ, ਮੀਰਾ ਬਾਈ ਆਦਿਕ ਅਮੁੱਲ ਹਨ। ਸੋਚੋ ਰਤਾ, ਉਸ ਸਮੇਂ ਕਿੰਨੇ ਰਾਜੇ ਨਵਾਬ ਸਨ, ਕਿਸੇ ਦਾ ਨਾਮ ਤੁਸਾਂ ਨੂੰ ਯਾਦ ਹੈ? ਇਸ ਦਾ ਸਿੱਧਾ ਅਰਥ ਇਹ ਹੈ ਕਿ ਭਗਤੀ ਤੋਂ ਬਿਨਾਂ ਕੋਈ ਵਸਤੂ ਜਾਂ ਕਰਮ ਨਾਮ ਨੂੰ ਅਮਰ ਨਹੀਂ ਰੱਖ ਸਕਦਾ। ਧਰੂ ਤੇ ਪ੍ਰਹਿਲਾਦ ਨੂੰ ਅਸੀਂ ਤਦੇ ਯਾਦ ਕਰਦੇ ਹਾਂ ਕਿ ਉਹਨਾਂ ਨੇ ਭਗਤੀ ਕੀਤੀ ਸੀ। ਸਾਰੇ ਵਿਚਾਰਾਂ ਨੂੰ ਛੱਡ ਕੇ ਭਗਤੀ ਕਰੋ। ਜਿੰਨਾ ਚਿਰ ਭਗਤੀ ਕਰੋਗੇ, ਅਮਰ ਰਹੋਗੇ। ਬਾਣੀ ਪੜ੍ਹੋ, ਸੇਵਾ ਕਰੋ, ਬਸ ਆਪ ਦਾ ਨਾਮ ਅਮਰ ਰਹੇਗਾ। ਸਦਾ ਸਤਸੰਗ ਵਿੱਚ ਬੈਠਿਆ ਕਰੋ ਤੇ ਵਾਹਿਗੁਰੂ ਜਪਿਆ ਕਰੋ। ਰਾਮ ਭਾਈ ਸਿੰਘ ਦੇ ਨਿਰਵੈਰ ਹਿਰਦੇ ਨੂੰ ਤਸੱਲੀ ਹੋ ਗਈ। ਉਸ ਨੇ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ ਉਹ ਨਿਹਾਲ ਹੋ ਗਿਆ। ਸਤਿਗੁਰੂ ਦੇ ਸਮੇਂ ਸਾਰੇ ਭਾਰਤ ਵਿੱਚ ਵਹਿਮ ਪ੍ਰਸਤੀ ਬਹੁਤ ਸੀ। ਜਾਦੂ ਟੂਣੇ, ਜੰਤਰ ਮੰਤਰ ਤੇ ਭੂਤਾਂ ਪ੍ਰੇਤਾਂ ਦੇ ਪਰਛਾਵੇਂ ਵੀ ਬਹੁਤ ਚਰਚਾ ਸੀ। ਇਹਨਾਂ ਨੂੰ ਦੂਰ ਕਰਨ ਵਾਲੇ ਸਾਰੇ ਮੁਸਲਮਾਨ ਫਕੀਰ ਸਨ। ਇਹ ਰੋਗ ਇਸਤਰੀਆਂ ਨੂੰ ਬਹੁਤ ਹੁੰਦਾ ਸੀ। ਸਤਿਗੁਰੂ ਜੀ ਨੇ ਇਹਨਾਂ ਵਹਿਮਾਂ ਨੂੰ ਦੂਰ ਕਰਨ ਦਾ ਬਹੁਤ ਯਤਨ ਕੀਤਾ। ਇੱਕ ਦਿਨ ਭਾਈ ਨੱਥਾ ਸਿੰਘ ਨੇ ਸਤਿਗੁਰੂ ਜੀ ਦੇ ਹਜ਼ੂਰ ਬੇਨਤੀ ਕੀਤੀ, "ਹੇ ਸੱਚੇ ਪਾਤਸ਼ਾਹ, ਮੈਂ ਬਹੁਤ ਸ਼ਰਮਿੰਦਾ ਤੇ ਦੁਖੀ ਹਾਂ। ਮੈਨੂੰ ਦੁੱਖ ਇਹ ਹੈ ਕਿ ਮੇਰੀ ਮੁਟਿਆਰ ਲੜਕੀ ਦੇ ਸਿਰ ਮੁਸਲਮਾਨ ਮੌਲਵੀ ਨੇ ਕੁਝ ਧੂੜ ਦਿੱਤਾ ਹੈ। ਉਹ ਮੌਲਵੀ ਦੇ ਘਰ ਜਾਂਦੀ ਹੈ। ਅਸੀਂ ਜਾਣੋਂ ਰੋਕਦੇ ਹਾਂ, ਤੁਰਕਾਂ ਦੇ ਘਰਾਂ ਤੋਂ ਅੰਨ ਜਲ ਨਹੀਂ ਖਾਈਦਾ, ਪਰ ਉਹ ਨਹੀਂ ਟਲਦੀ। ਜੇ ਅਸੀਂ ਆਖਦੇ ਹਾਂ ਕਿ ਤੇਰਾ ਵਿਆਹ ਕਰ ਦਈਏ ਤਾਂ ਉਹ ਚੀਕਾਂ ਮਾਰਨ ਲੱਗ ਪੈਂਦੀ ਹੈ, ਆਪ ਦੇ ਪਾਸ ਨਹੀਂ ਆਉਂਦੀ। ਅਸੀਂ ਹੁਣ ਬਹੁਤ ਯਤਨ ਕੀਤਾ ਸੀ ਕਿ ਉਹ ਵੀ ਸਾਡੇ ਨਾਲ ਅਨੰਦਪੁਰ ਆਵੇ, ਪਰ ਨਹੀਂ ਆਈ। ਲੋਕ ਅਸਾਂ ਨੂੰ ਵੀਹ ਵੀਹ ਗੱਲਾਂ ਆਖਦੇ ਹਨ। ਸਾਡੇ 'ਤੇ ਦਇਆ ਕਰੋ, ਸਾਡੀ ਲੜਕੀ ਮੁੜ ਘਰ ਆਵੇ ਤੇ ਗੁਰੂ ਘਰ ਦੀ ਸਤਸੰਗਣ ਬਣੇ।" ਅੰਤਰਜਾਮੀ ਸਤਿਗੁਰੂ ਜੀ ਘਟ ਘਟ ਦੇ ਜਾਣਨਹਾਰ ਸਨ। ਉਹਨਾਂ ਅੰਤਰ ਧਿਆਨ ਹੋ ਕੇ ਦੇਖਿਆ ਕਿ ਸੱਚਮੁੱਚ ਉਹ ਸਿੱਖ ਦੀ ਕੰਨਿਆ ਉਸ ਵੇਲੇ ਮੌਲਵੀ ਦੇ ਕੋਲ ਬੈਠੀ ਹੋਈ ਗੱਲਾਂ ਕਰ ਰਹੀ ਸੀ ਤੇ ਮੌਲਵੀ ਗੁਰੂ ਘਰ ਦੀ ਨਿੰਦਿਆ ਕਰਕੇ ਹਜ਼ਰਤ ਮੁਹੰਮਦ ਸਾਹਿਬ ਦੀ ਉਸਤਤੀ ਕਰ ਰਿਹਾ ਸੀ। ਉਹ ਉਸ ਉੱਤੇ ਪਿਆਰ ਦੇ ਡੋਰੇ ਸੁੱਟ ਰਿਹਾ ਸੀ। ਉਹ ਕੁਆਰੀ ਕੰਨਿਆ ਦਾ ਧਰਮ ਲੁੱਟਣਾ ਚਾਹੁੰਦਾ ਸੀ। ਸਾਹਿਬਾਂ ਨੇ ਕੰਨਿਆ ਦਾ ਸੱਤ ਧਰਮ ਬਚਾਉਣ ਬਦਲੇ ਦਇਆ ਕੀਤੀ। ਉਸ ਵਕਤ ਐਸਾ ਭਾਣਾ ਵਰਤਾਇਆ ਕਿ ਮੌਲਵੀ ਨੂੰ ਢਿੱਡ ਪੀੜ ਲਾ ਦਿੱਤੀ। ਉਹ ਪੀੜ ਨਾਲ ਤੜਫਣ ਲੱਗ ਪਿਆ ਅਤੇ ਕੰਨਿਆ ਉੱਠ ਕੇ ਆਪਣੇ ਘਰ ਆ ਬੈਠੀ। ਉਸ ਦੇ ਚਿੱਤ ਨੂੰ ਕੁਝ ਤਸੱਲੀ ਹੋਈ। ਸਾਹਿਬਾਂ ਨੇ ਨੇਤਰ ਖੋਲ੍ਹੇ ਤੇ ਸਿੱਖ ਨੂੰ ਕਿਹਾ, "ਜਾ ਘਰ ਕੰਨਿਆ ਨੂੰ ਨਾਲ ਲੈ ਕੇ ਆਵੀਂ। ਜੇ ਨਾਲ ਨਾ ਤੁਰੇ ਤਾਂ ਸ੍ਰੀ ਜਪੁਜੀ ਸਾਹਿਬ ਦੀਆਂ ਪਹਿਲੀਆਂ ਪੰਜ ਪੌੜੀਆਂ ਦਾ ਪਾਠ ਉਸ ਦੇ ਲਾਗੇ ਕਰਨਾ, ਉਹ ਜ਼ਰੂਰ ਆਵੇਗੀ।" ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕ ਕੇ ਸਿੱਖ ਆਪਣੇ ਘਰ ਨੂੰ ਤੁਰ ਗਿਆ। ਸਤਿਗੁਰੂ ਸਾਹਿਬ ਦੀ ਕਿਰਪਾ ਨਾਲ ਸਿੱਖ ਦੀ ਕੰਨਿਆ ਘਰ ਸੀ। ਮਾਂ ਬਾਪ ਨੂੰ ਦੇਖ ਕੇ ਉਸ ਨੂੰ ਗੁੱਸਾ ਚੜ੍ਹਿਆ। ਉਸ ਨੇ ਆਪਣੇ ਬਾਪ ਨੂੰ ਕਿਹਾ, "ਮੈਂ ਤੁਸਾਂ ਦੇ ਘਰ ਨਹੀਂ ਰਹਿਣਾ, ਮੇਰਾ ਵਿਆਹ ਕਿਸੇ ਤੁਰਕ ਨਾਲ ਕਰ ਦਿਓ।" ਇਹ ਸੁਣ ਕੇ ਸਿੱਖ ਹਿਰਦੇ ਨੂੰ ਬਹੁਤ ਸੱਟ ਵੱਜੀ। ਉਸ ਨੇ ਉਸੇ ਵੇਲੇ ਸਤਿਗੁਰੂ ਜੀ ਦੇ ਦੱਸੇ ਅਨੁਸਾਰ ਸ੍ਰੀ ਜਪੁਜੀ ਸਾਹਿਬ ਦੀਆਂ ਪੰਜ ਪੌੜੀਆਂ ਦਾ ਪਾਠ ਕੀਤਾ। ਜਿਵੇਂ ਹੀ ਕੰਨਿਆ ਦੇ ਕੰਨਾਂ ਨੇ ਬਾਣੀ ਸੁਣੀ ਤਾਂ ਉਸ ਦੇ ਹਿਰਦੇ ਤੇ ਤਨ ਨੂੰ ਕਾਂਬਾ ਆ ਗਿਆ। ਉਹ ਸਿਰ ਤੋਂ ਪੈਰਾਂ ਤੱਕ ਹਿੱਲੀ ਤੇ ਚੁੱਪ-ਚਾਪ ਬੈਠ ਗਈ। ਉਸ ਨੂੰ ਬੈਠੀ ਵੇਖ ਕੇ ਸਿੱਖ ਤੇ ਸਿੱਖਣੀ ਨੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਨਾ ਸ਼ੁਰੂ ਕਰ ਦਿੱਤਾ। ਹੌਲੀ-ਹੌਲੀ ਐਸਾ ਅਸਰ ਹੋਇਆ ਕਿ ਉਸ ਕੰਨਿਆ ਨੇ ਵੀ ਵਾਹਿਗੁਰੂ ਆਖਿਆ, ਜਦ ਕਿ ਪਹਿਲਾਂ ਉਹ ਕਦੀ ਵਾਹਿਗੁਰੂ ਸ਼ਬਦ ਨਹੀਂ ਸੀ ਆਖਦੀ। ਅਗਲੇ ਦਿਨ ਸਿੱਖ ਕੰਨਿਆ ਨੂੰ ਨਾਲ ਲੈ ਕੇ ਅਨੰਦਪੁਰ ਪੁੱਜਾ।
ਗੁਰੂ ਜੀ ਨੇ ਅੰਮ੍ਰਿਤ ਛਕਾਇਆ ਤਾਂ ਕੰਨਿਆ ਦਾ ਜਨਮ ਮਰਨ ਸੌਰ ਗਿਆ। ਉਸ ਇਸਤਰੀ ਦਾ ਧਰਮ ਵੀ ਬਚ ਗਿਆ ਤੇ ਉਹ ਤੁਰਕਾਂ ਨੂੰ ਮੰਦੇ ਸ਼ਬਦ ਕਹਿਣ ਲੱਗੀ। ਉਸ ਨੇ ਮਾਂ-ਬਾਪ ਨੂੰ ਅਨੰਦਪੁਰ ਵਿੱਚ ਆਖ ਦਿੱਤਾ, ਮੇਰੀ ਸ਼ਾਦੀ ਕਿਸੇ ਸਿੰਘ ਨਾਲ ਕਰ ਦੇਵੋ, ਮੈਂ ਗੁਰੂ ਘਰ ਵਿੱਚ ਸੇਵਾ ਕਰਾਂਗੀ। ਉਸ ਸਮੇਂ ਗੁਰੂ ਜੀ ਦੀ ਸਹਾਇਤਾ ਨਾਲ ਸਿੱਖ ਨੇ ਕੰਨਿਆ ਦੀ ਸ਼ਾਦੀ ਇੱਕ ਸਿੰਘ ਗੱਭਰੂ ਨਾਲ ਕਰ ਦਿੱਤੀ। ਉਹ ਦੋਵੇਂ ਜੀਅ ਗੁਰੂ ਘਰ ਦੀ ਸੇਵਾ ਕਰਨ ਲੱਗੇ। ਭਾਵੇਂ ਛੇਵੀਂ ਪਾਤਸ਼ਾਹੀ ਦੇ ਪਿੱਛੋਂ ਸਿੱਖਾਂ ਦਾ ਸਿੱਖੀ ਸਮਾਜ ਕਾਇਮ ਹੋ ਚੁੱਕਾ ਸੀ, ਫਿਰ ਵੀ ਸਤਿਗੁਰੂ ਗੋਬਿੰਦ ਸਿੰਘ ਜੀ ਦੇ ਸਮੇਂ ਬਹੁਤ ਸੁਧਾਰ ਹੋਇਆ। ਸਿੱਖੀ ਸਮਾਜ ਵਿੱਚ ਇੱਕ ਤਕੜਾ ਭਾਈਚਾਰਾ ਬਣ ਗਿਆ ਤੇ ਇਸ ਵਿੱਚੋਂ ਕੁਰੀਤੀਆਂ ਦੂਰ ਹੋ ਗਈਆਂ। ਇੱਕ ਦਿਨ ਦੀਵਾਨ ਸਜਿਆ ਹੋਇਆ ਸੀ। ਸਤਿਗੁਰੂ ਜੀ ਦੀ ਨਿਗਾਹ ਅਚਾਨਕ ਇੱਕ ਇਸਤਰੀ 'ਤੇ ਪਈ, ਜਿਸ ਨੇ ਡੂੰਘਾ ਘੁੰਡ ਕੱਢਿਆ ਹੋਇਆ ਸੀ। ਉਸ ਨੇ ਦੋ ਤਿੰਨ ਵਾਰ ਸੰਗਤ ਵਿੱਚ ਆਉਣ ਦਾ ਯਤਨ ਕੀਤਾ, ਪਰ ਉਹ ਕਾਮਯਾਬ ਨਾ ਹੋਈ। ਉਹ ਵਾਪਸ ਮੁੜ ਜਾਂਦੀ ਰਹੀ। ਸਾਹਿਬਾਂ ਨੇ ਮੇਵੜੇ ਨੂੰ ਭੇਜ ਕੇ ਉਸ ਨੂੰ ਆਪਣੇ ਕੋਲ ਸੱਦਿਆ। ਉਸ ਨੇ ਆਉਂਦਿਆਂ ਹੀ ਸਤਿਗੁਰੂ ਜੀ ਦੇ ਚਰਨਾਂ ਉੱਪਰ ਮੱਥਾ ਟੇਕਿਆ ਤੇ 5 ਰੁਪਏ ਭੇਟ ਕੀਤੇ। ਮੱਥਾ ਟੇਕਣ ਪਿੱਛੋਂ ਉਹ ਇਸਤਰੀ ਨੇ ਬੇਨਤੀ ਕੀਤੀ, ਮੇਰੇ ਧੰਨ ਭਾਗ ਜੋ ਆਪ ਦੇ ਦਰਸ਼ਨ ਹੋ ਗਏ। ਮੈਨੂੰ ਮੇਰੇ ਪਤੀ ਆਪ ਦੇ ਦਰਸ਼ਨ ਕਰਨ ਨਹੀਂ ਆਉਣ ਦਿੰਦਾ ਸੀ। ਮੈਂ ਚੋਰੀ ਆਉਂਦੀ ਸਾਂ, ਪਰ ਭੀੜ ਬਹੁਤ ਹੋਣ ਦੇ ਕਾਰਨ ਮੁੜ ਜਾਂਦੀ ਰਹੀ ਹਾਂ। ਮੈਨੂੰ ਤੇ ਲੱਗਦਾ ਸੀ। ਦਇਆ ਕਰੋ, ਜਿਸ ਤਰ੍ਹਾਂ ਹੋਵੇ ਮੇਰਾ ਪਤੀ, ਮੇਰੇ ਘਰ ਦੇ ਹੋਰ ਜੀਅ ਗੁਰੂ ਘਰ ਦੇ ਸ਼ਰਧਾਲੂ ਬਣ ਜਾਣ। ਬੀਬੀ ਦੇ ਇਹ ਬਚਨ ਸੁਣ ਕੇ ਸਤਿਗੁਰੂ ਜੀ ਬਹੁਤ ਪ੍ਰਸੰਨ ਹੋਏ। ਉਹਨਾਂ ਨੇ ਉਸੇ ਸਮੇਂ ਬਚਨ ਕੀਤਾ, ਜਾ ਪੁੱਤਰੀਏ, ਤੇਰੇ ਸਾਰੇ ਮਨੋਰਥ ਪੂਰੇ ਹੋ ਜਾਣਗੇ, ਪਰ ਸਤਸੰਗ ਵਿੱਚ ਘੁੰਡ ਕੱਢ ਕੇ ਨਾ ਆਇਆ ਕਰ। ਸਤਿਗੁਰੂ ਜੀ ਦੀ ਬਾਣੀ ਯਾਦ ਕਰਕੇ ਪੜ੍ਹਿਆ ਕਰ, ਵਾਹਿਗੁਰੂ ਤੇਰੇ ਸਿਦਕ ਨੂੰ ਫਲ ਲਾਵੇਗਾ। ਸਤਿਗੁਰੂ ਜੀ ਪਾਸੋਂ ਐਸਾ ਵਰ ਪ੍ਰਾਪਤ ਕਰਕੇ ਉਹ ਦੇਵੀ ਖੁਸ਼ੀ-ਖੁਸ਼ੀ ਘਰ ਗਈ। ਉਸ ਦੇ ਪਤੀ ਨੇ ਉਸ ਨੂੰ ਪੁੱਛਿਆ, ਕਿੱਥੋਂ ਆਈ ਹੈ? ਸਤਿਗੁਰੂ ਜੀ ਦੇ ਦਰਸ਼ਨ ਕਰਕੇ, ਬੀਬੀ ਨੇ ਆਪਣੇ ਪਤੀ ਨੂੰ ਉੱਤਰ ਦਿੱਤਾ। ਉਸ ਨੂੰ ਖਿਆਲ ਸੀ ਕਿ ਉਸ ਦਾ ਪਤੀ ਮਾਰੇਗਾ, ਪਰ ਉਹ ਹੈਰਾਨ ਹੋਈ ਜਦੋਂ ਪਤੀ ਨੇ ਉਸ ਨੂੰ ਕੁਝ ਨਾ ਕਿਹਾ ਤੇ ਚੁੱਪਚਾਪ ਆਪਣੇ ਕੰਮ ਲੱਗ ਗਿਆ। ਹੌਲੀ-ਹੌਲੀ ਉਸ ਦਾ ਪਤੀ ਵੀ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਉਣ ਲੱਗ ਪਿਆ। ਸਾਰੇ ਪਰਿਵਾਰ ਨੇ ਸਿੱਖੀ ਨੂੰ ਧਾਰਨ ਕੀਤਾ ਤੇ ਸਤਿਗੁਰੂ ਜੀ ਪਾਸੋਂ ਅੰਮ੍ਰਿਤ ਪਾਨ ਕੀਤਾ।
ਉਹ ਬੀਬੀ ਦੀ ਹਿੰਮਤ ਤੇ ਸ਼ਰਧਾ ਦੀ ਬਹੁਤ ਉਸਤਤੀ ਹੋਈ। ਰਾਮ ਭੰਜਨੀ ਨਾਮ ਦੀ ਇੱਕ ਬੀਬੀ ਸੀ। ਉਸ ਦੇ ਮਾਂ-ਬਾਪ ਗੁਰਸਿੱਖ ਸਨ, ਪਰ ਕਾਲ ਵਸ ਹੋ ਚੁੱਕੇ ਸਨ। ਉਹ ਇਕੱਲੀ ਰਹਿ ਗਈ। ਉਸ ਦਾ ਵਿਆਹ ਭਾਵੇਂ ਉਸ ਦੇ ਮਾਂ-ਬਾਪ ਨੇ ਕੀਤਾ ਸੀ, ਪਰ ਕਿਤੇ ਭੁਲੇਖੇ ਨਾਲ ਇਸ ਕਰਕੇ ਇਸ ਕੁਰੀਤੀ ਘਰਾਣੇ ਵਿੱਚ ਵਿਆਹੀ ਗਈ। ਉਸ ਦਾ ਸਹੁਰਾ ਘਰ ਸਖੀ ਸਰਵਰ ਦਾ ਪੁਜਾਰੀ ਸੀ ਤੇ ਨੜੀਮਾਰ ਸੀ। ਇੱਕ ਵੀ ਘਰ ਦਾ ਜੀਅ ਸਤਸੰਗੀ ਨਹੀਂ ਸੀ। ਉਸ ਬੀਬੀ ਦੇ ਸਾਹਮਣੇ ਬਹੁਤ ਵੱਡੀ ਔਕੜ ਪੇਸ਼ ਆਈ। ਇੱਕ ਪਾਸੇ ਗੁਰੂ ਸਾਹਿਬ ਤੇ ਗੁਰੂ ਜੀ ਦੀ ਸਿੱਖੀ ਨਾਲ ਪ੍ਰੀਤ, ਦੂਸਰੇ ਪਾਸੇ ਪਤੀ ਤੇ ਸਹੁਰੇ ਸੱਸ ਨਾਲ ਸਮਾਜਿਕ ਸੰਬੰਧ। ਉਹ ਕਿਸ ਨੂੰ ਛੱਡੇ ਅਤੇ ਕਿਸ ਨੂੰ ਰੱਖੇ? ਉਸ ਦੇ ਪਤੀ ਦੇਵ ਤੇ ਸੱਸ ਸਹੁਰੇ ਨੂੰ ਬਹੁਤ ਸਮਝਾਇਆ ਕਿ ਉਸ ਦੇ ਜੀਵਨ ਵਿੱਚ ਰੁਕਾਵਟਾਂ ਨਾ ਪਾਉਣ, ਪਰ ਉਹ ਨਾ ਮੰਨੇ। ਉਹਨਾਂ ਨੇ ਬੀਬੀ ਨੂੰ ਕਿਹਾ, ਨਾ ਤੂੰ ਬਾਣੀ ਪੜ੍ਹ ਸਕਦੀ ਹੈਂ ਤੇ ਨਾ ਗੁਰੂ ਕਿਆਂ ਨੂੰ ਮਿਲ ਸਕਦੀ ਹੈਂ। ਹੁੱਕੇ ਉੱਤੇ ਅੱਗ ਧਰਨੀ ਤੇ ਹੁੱਕਾ ਤਿਆਰ ਕਰਕੇ ਦੇਣਾ ਹੋਵੇਗਾ। ਕਿਰਪਾਨ ਤੇ ਕਛਹਿਰੇ ਉੱਤੇ ਅੱਗ ਨਹੀਂ ਰੱਖਣ ਦੇਣਾ। ਐਸੀਆਂ ਪਾਬੰਦੀਆਂ ਲਾਈਆਂ ਕਿ ਉਹ ਬਹੁਤ ਦੁਖੀ ਹੋਈ। ਕਈ ਦਿਨ ਰੋਂਦੀ ਰਹੀ। ਆਖਰ ਵਾਹਿਗੁਰੂ ਜੀ ਨੇ ਉਸ ਨੂੰ ਬਲ ਬਖਸ਼ਿਆ। ਉਸ ਨੇ ਹੌਸਲੇ ਨਾਲ ਪ੍ਰਤਿਗਿਆ ਕੀਤੀ, ਭਾਵੇਂ ਮੇਰੇ ਟੁਕੜੇ-ਟੁਕੜੇ ਕਰ ਦੇਣ, ਮੈਂ ਗੁਰਬਾਣੀ ਗੁਰਸਿੱਖੀ ਤੇ ਗੁਰੂ ਘਰ ਨਾਲੋਂ ਸੰਬੰਧ ਨਹੀਂ ਤੋੜਾਂਗੀ। ਮੈਂ ਦੁਨੀਆ ਛੱਡ ਦਿਆਂਗੀ, ਪਰ ਦੀਨ ਨਹੀਂ ਛੱਡਾਂਗੀ। ਭਾਵੇਂ ਮੈਨੂੰ ਮਾਰ ਸੁੱਟਣ, ਰੋਟੀ ਕੱਪੜਾ ਵੀ ਨਾ ਦੇਣ। ਇਹ ਪ੍ਰਤਿਗਿਆ ਕਰਕੇ ਉਸ ਨੇ ਸਰਵਰੀਆਂ ਨਾਲ ਘੋਲ ਕਰਨਾ ਆਰੰਭਿਆ। ਉਸ ਨੂੰ ਹੁੱਕੇ ਉੱਤੇ ਅੱਗ ਧਰਨ ਵਾਸਤੇ ਆਖਿਆ ਤਾਂ ਉਸ ਨੇ ਜਵਾਬ ਦੇ ਦਿੱਤਾ। ਜੇ ਅੱਗੇ ਹੋ ਕੇ ਹੁੱਕਾ ਨੇੜੇ ਕੀਤਾ, ਉਸ ਨੇ ਸੋਟਾ ਮਾਰ ਕੇ ਤੋੜ ਦਿੱਤਾ। ਇਸ ਗੁੱਸੇ ਵਿੱਚ ਉਹਦੇ ਪਤੀ ਨੇ ਉਸ ਨੂੰ ਬਹੁਤ ਕੁੱਟਿਆ। ਮਾਰ ਖਾ ਕੇ ਵੀ ਰਾਮ ਭੰਜਨੀ ਨੇ ਰਾਮ ਨੂੰ ਨਾ ਛੱਡਿਆ। 2 ਦਿਨ ਭੁੱਖੀ ਤ੍ਰਿਹਾਈ ਸਤਿਨਾਮ ਵਾਹਿਗੁਰੂ ਜਪਦੀ ਰਹੀ। ਵਾਹਿਗੁਰੂ ਨੇ ਉਹਦੇ ਸਿਦਕ ਦੇਖ ਕੇ ਉਹਦੀ ਸਹਾਇਤਾ ਕੀਤੀ। ਆਂਢਣਾਂ ਗੁਆਂਢਣਾਂ ਨੂੰ ਪ੍ਰੇਰ ਕੇ ਉਹਦੇ ਕੋਲ ਲੈ ਆਂਦਾ, ਜਿਨ੍ਹਾਂ ਨੇ ਰਾਮ ਭੰਜਨੀ ਦੇ ਸੱਸ ਸਹੁਰੇ ਨੂੰ ਬਹੁਤ ਮਾੜਾ ਚੰਗਾ ਆਖਿਆ ਤੇ ਸ਼ਰਮਿੰਦਿਆਂ ਕੀਤਾ। ਇਸ ਤਰ੍ਹਾਂ ਪੂਰਾ ਸਾਲ ਰਾਮ ਭੰਜਨੀ ਲੜਾਈ ਲੜਦੀ ਰਹੀ। ਇੱਕ ਦਿਨ ਉਹ ਨੱਸ ਕੇ ਗੁਰੂ ਸਾਹਿਬ ਜੀ ਦੀ ਸ਼ਰਨ ਆ ਪੁੱਜੀ। ਉਸ ਨੇ ਰੋ ਰੋ ਕੇ ਹਾਲ ਦੱਸੇ। ਜਦੋਂ ਉਹ ਆਪਣੇ ਦੁੱਖ ਦੀ ਕਹਾਣੀ ਦੱਸ ਰਹੀ ਸੀ ਤਾਂ ਉਸ ਵੇਲੇ ਭਾਈ ਰਾਮ ਸਿੰਘ ਜੀ ਉੱਥੇ ਬੈਠੇ ਸਨ।
ਭਾਈ ਜੀ ਨੇ ਬੀਬੀ ਜੀ ਨੂੰ ਹੌਸਲਾ ਦਿੰਦਿਆਂ ਹੋਇਆਂ ਕਿਹਾ, "ਪੁੱਤਰੀ, ਚਿੰਤਾ ਨਾ ਕਰ, ਵਾਹਿਗੁਰੂ ਦੇ ਭਗਤਾਂ ਨਾਲ ਐਸਾ ਹੀ ਹੋਇਆ ਹੋਇਆ ਹੀ ਕਰਦਾ ਹੈ। ਤਾਰਾ ਰਾਣੀ, ਮੀਰਾ ਬਾਈ ਤੇ ਕਰਮਾ ਬਾਈ ਆਦਿਕ ਦੇਵੀਆਂ ਨੂੰ ਆਪਣੇ ਪਤੀਆਂ ਤੇ ਸੱਸ ਸਹੁਰਿਆਂ ਨਾਲੋਂ ਐਸਾ ਘੋਲ ਕਰਨੇ ਪਏ ਸਨ। ਅੰਤ ਨੂੰ ਧਰਮ ਦੀ ਜੈ ਹੁੰਦੀ ਹੈ। ਸੁਣ, ਤੈਨੂੰ ਕਥਾ ਸੁਣਾਉਂਦੇ ਹਾਂ। ਕਰਮਾ ਬਾਈ ਦਾ ਪਤੀ ਨਹੀਂ ਸੀ ਚਾਹੁੰਦਾ ਕਿ ਉਸ ਦੀ ਇਸਤਰੀ ਠਾਕਰਾਂ ਦੀ ਪੂਜਾ ਕਰੇ, ਠਾਕਰਾਂ ਦੇ ਸਾਹਮਣੇ ਨੱਚ ਕੇ ਗਾਵੇ ਅਤੇ ਸਾਧੂ ਸਮਾਗਮ ਵਿੱਚ ਜਾਵੇ। ਉਹ ਉਸ ਨੂੰ ਹਰ ਤਰ੍ਹਾਂ ਤੰਗ ਕਰਨ ਲੱਗਾ। ਅੰਤ ਇੱਕ ਦਿਨ ਉਸ ਨੂੰ ਪਤਾ ਲੱਗਾ ਕਿ ਰਾਣੀ ਸਾਧੂ ਸਮਾਗਮ ਵਿੱਚ ਹਰੀ ਕੀਰਤਨ ਸੁਣਨ ਵਾਸਤੇ ਚਲੀ ਗਈ ਹੈ। ਰਾਜੇ ਨੇ ਫੈਸਲਾ ਕੀਤਾ ਕਿ ਉਹ ਕਰਮਾਂ ਬਾਈ ਨੂੰ ਸ਼ੇਰ ਕੋਲੋਂ ਮਰਵਾ ਦੇਵੇ। ਉਸ ਨੇ ਭੁੱਖਾ ਸ਼ੇਰ ਉਹਦੇ ਰਾਹ ਵਿੱਚ ਛੱਡ ਦਿੱਤਾ। ਸ਼ੇਰ ਆਪਣੀ ਖੁਰਾਕ ਲੱਭ ਰਿਹਾ ਸੀ ਕਿ ਕਰਮਾਂ ਬਾਈ ਗੋਲੀ ਸਮੇਤ ਸਾਧੂ ਸਮਾਗਮ ਵੱਲੋਂ ਆਈ। ਉਸ ਦੀ ਦਾਸੀ ਨੇ ਦੂਰੋਂ ਦੇਖਿਆ ਕਿ ਅੱਗੇ ਸ਼ੇਰ ਹੈ। ਉਸ ਨੇ ਕਰਮਾਂ ਬਾਈ ਨੂੰ, "ਰਾਣੀ ਜੀ, ਨਰਸਿੰਘ ਭਗਵਾਨ ਚਲੇ ਆ ਰਹੇ ਹਨ।" ਇਹ ਸੁਣ ਕੇ ਕਰਮਾਂ ਬਾਈ ਨੇ ਨੈਣ ਉੱਪਰ ਚੁੱਕ ਕੇ ਦੇਖਿਆ ਤੇ ਪ੍ਰਸੰਨ ਨਾਲ ਕਿਹਾ, "ਮੇਰੇ ਧੰਨ ਭਾਗ, ਮੈਂ ਬਲਿਹਾਰੀ ਜਾਵਾਂ, ਮੇਰੇ ਭਗਵਾਨ ਨੇ ਮੈਨੂੰ ਦਰਸ਼ਨ ਦਿੱਤੇ, ਅੱਜ ਮੈਂ ਨਿਹਾਲ ਹੋ ਗਈ। ਨੀ ਸੁਣਿਓ, ਮੈਂ ਨਿਹਾਲ ਹੋ ਗਈ।" ਇਉਂ ਆਖਦੀ ਹੋਈ ਉਹ ਕਾਹਲੀ ਨਾਲ ਅੱਗੇ ਵਧੀ। ਹੱਥ ਵਿੱਚ ਜੋ ਫੁੱਲਾਂ ਦੀ ਮਾਲਾ ਸੀ, ਉਹ ਸ਼ੇਰ ਦੇ ਗਲ ਪਾਉਣ ਵਾਸਤੇ ਅੱਗੇ ਵਧੀ। ਜਦੋਂ ਕਰਮਾਂ ਬਾਈ ਸ਼ੇਰ ਦੇ ਕੋਲ ਪੁੱਜੀ ਤਾਂ ਖਲੋਤੇ ਹੋਏ ਬੱਬਰ ਸ਼ੇਰ ਨੇ ਧੌਣ ਨੀਵੀਂ ਕਰ ਦਿੱਤੀ। ਕਰਮਾਂ ਬਾਈ ਨੇ ਫੁੱਲਾਂ ਦੀ ਮਾਲਾ ਸ਼ੇਰ ਦੇ ਗਲ ਪਾ ਦਿੱਤੀ। ਉਹਦੇ ਪੈਰਾਂ ਨੂੰ ਹੱਥ ਲਾਇਆ, ਉਸ ਦੀ ਆਰਤੀ ਕੀਤੀ। ਨਿਰੀ ਆਰਤੀ ਹੀ ਨਹੀਂ ਕੀਤੀ, ਸਗੋਂ ਭਜਨ ਗਾਉਂਦੀ ਹੋਈ ਨੇ ਨਾਚ ਕੀਤਾ। ਸ਼ੇਰ ਸੱਚਮੁੱਚ ਭਗਵਾਨ ਰੂਪ ਹੋ ਕੇ ਚੁੱਪਚਾਪ ਖਲੋਤਾ ਰਿਹਾ ਤੇ ਕਰਮਾਂ ਬਾਈ ਵੱਲ ਦੇਖਦਾ ਰਿਹਾ। ਜਦੋਂ ਕਰਮਾਂ ਬਾਈ ਨੱਚ-ਨੱਚ ਕੇ ਥੱਕ ਗਈ ਤਾਂ ਸ਼ੇਰ ਆਪੇ ਹੀ ਇੱਕ ਪਾਸੇ ਤੁਰ ਗਿਆ। ਇਹ ਕੌਤਕ ਨੂੰ ਰਾਜੇ ਦੇ ਆਦਮੀ ਵੇਖਦੇ ਸਨ। ਉਹਨਾਂ ਨੇ ਸਾਰੀ ਹਕੀਕਤ ਜਾ ਕੇ ਆਪਣੇ ਮਾਲਕ ਨੂੰ ਦੱਸੀ। ਉਹ ਵਾਰਤਾ ਸੁਣ ਕੇ ਪ੍ਰਸੰਨ ਹੋਇਆ ਤੇ ਕਰਮਾਂ ਬਾਈ ਨੂੰ ਖੁੱਲ੍ਹ ਦੇ ਦਿੱਤੀ ਕਿ ਉਹ ਖੁਸ਼ੀ ਤੇ ਸੁਤੰਤਰਤਾ ਨਾਲ ਭਗਤੀ ਕਰੀ। ਸੋ ਹੇ ਪੁੱਤਰੀ, ਇਸੇ ਤਰ੍ਹਾਂ ਤੇਰੇ ਪਤੀ ਦੇਵਤਾ ਵੀ ਇੱਕ ਦਿਨ ਤੇਰੀ ਭਗਤੀ ਤੇ ਸ਼ਰਧਾਲੂ ਹੋਣਗੇ। ਚਿੰਤਾ ਨਾ ਕਰ, ਗੁਰੂ ਸਾਹਿਬ ਮਿਹਰ ਕਰਨਗੇ। ਭਾਈ ਰਾਮ ਕੌਰ ਜੀ ਦੇ ਪਾਸੋਂ ਉਪਰੋਕਤ ਕਥਾ ਸਰਵਣ ਕਰਨ 'ਤੇ ਰਾਮ ਭਜਨੀ ਨੂੰ ਕੁਝ ਹੌਸਲਾ ਹੋਇਆ। ਦੂਸਰੀ ਅਚੰਭੇ ਦੀ ਇਹ ਗੱਲ ਹੋਈ ਕਿ ਰਾਮ ਭਜਨੀ ਦੇ ਪਤੀ ਤੇ ਸੱਸ ਸਹੁਰਾ ਆਦਿਕ ਸਾਰੇ ਘਰ ਦੇ ਰਾਮ ਭਜਨੀ ਨੂੰ ਲੱਭਦੇ ਹੋਏ ਸਤਿਗੁਰੂ ਸਾਹਿਬ ਦੇ ਦਰਬਾਰ ਵਿੱਚ ਆ ਪੁੱਜੇ। ਸਤਿਗੁਰੂ ਜੀ ਨੇ ਸਾਰਿਆਂ ਉੱਪਰ ਦਇਆ ਦ੍ਰਿਸ਼ਟੀ ਕੀਤੀ, ਉਪਦੇਸ਼ ਨਾਲ ਉਹਨਾਂ ਦੇ ਮਨ ਤਬਦੀਲ ਕੀਤੇ। ਪੂਰਨ ਗੁਰਸਿੱਖ ਬਣ ਕੇ ਰਾਮ ਭਜਨੀ ਨਾਲ ਤੋਰੀ। ਉਹ ਸਾਰੀ ਉਮਰ ਗੁਰੂ ਘਰ ਦੇ ਸ਼ਰਧਾਲੂ ਰਹੇ। ਰਾਮ ਭਜਨੀ ਦੀ ਉਪਮਾ ਹੁੰਦੀ ਰਹੀ। ਉਹ ਵੱਡਾ ਬਰਬਾਰੀ ਹੋ ਕੇ ਪਰਲੋਕ ਨੂੰ ਗਈ। ਸ਼ੇਰਪੁਰੇ ਦਾ ਇੱਕ ਅਰੋੜਾ ਸਿੱਖ ਸੀ। ਉਸ ਨੇ ਵੀ ਉਸੇ ਤਰ੍ਹਾਂ ਹੀ ਬੇਨਤੀ ਕੀਤੀ, ਹੇ ਬਾਦਸ਼ਾਹ, ਮੇਰੀ ਵੀ ਫਰਿਆਦ ਹੈ ਕਿ ਮੇਰੀ ਵਹੁਟੀ ਲੀਲਾਵੰਤੀ ਇੱਕ ਮਲੇਛ ਦੇ ਵੱਸ ਹੋ ਗਈ ਹੈ। ਉਸ ਨੇ ਜਾਦੂ ਟੂਣੇ ਕਰਕੇ ਮੇਰੀ ਇਸਤਰੀ ਨੂੰ ਵੱਸ ਕਰ ਲਿਆ ਹੈ। ਰਾਤ ਨੂੰ ਮੇਰੇ ਘਰ ਰਹਿੰਦੀ ਹੈ ਤੇ ਦਿਨੇ ਉੱਧਰ ਚਲੀ ਜਾਂਦੀ ਹੈ। ਜੋ ਚਿੱਤ ਕਰੇ ਤਾਂ ਰਾਤ ਨੂੰ ਵੀ ਚਲੀ ਜਾਂਦੀ ਹੈ। ਜੇ ਮੈਂ ਰੋਕਦਾ ਹਾਂ ਤਾਂ ਹਵਾ ਨੂੰ ਤਲਵਾਰਾਂ ਮਾਰਦੀ ਹੈ। ਕੋਈ ਇਲਾਜ ਦੱਸੋ, ਉਹ ਮੇਰੇ ਨਾਲ ਨਹੀਂ ਆਈ। ਉਸ ਦੀ ਇਹ ਫਰਿਆਦ ਸੁਣ ਕੇ ਸਤਿਗੁਰੂ ਜੀ ਬੋਲੇ, ਹੇ ਗੁਰਮੁਖ ਜਨ, ਜਾਦੂ ਟੂਣੇ ਸਿੱਖ ਉੱਤੇ ਅਸਰ ਨਹੀਂ ਕਰਦੇ। ਸਿੱਖ ਨੂੰ ਚਾਹੀਦਾ ਹੈ ਕਿ ਸਵੇਰੇ ਉੱਠ ਕੇ ਸ੍ਰੀ ਜਪੁਜੀ ਸਾਹਿਬ ਦਾ ਪਾਠ ਕਰਿਆ ਕਰੇ। ਰਾਤ ਨੂੰ ਰਹਿਰਾਸ ਤੇ ਕੀਰਤਨ ਸੋਹਲਾ ਪੜ੍ਹ ਕੇ ਮੰਜੇ 'ਤੇ ਲੇਟਣਾ ਚਾਹੀਦਾ ਹੈ। ਹੁਣ ਤੂੰ ਇਉਂ ਕਰ, ਆਪਣੇ ਘਰ ਜਾ, ਸੁੱਚੇ ਬਰਤਨ ਵਿੱਚ ਜਲ ਪਾ ਕੇ ਉਸ ਜਲ ਨੂੰ ਅੱਗੇ ਰੱਖ ਕੇ ਜਪੁਜੀ ਸਾਹਿਬ ਦਾ ਪਾਠ ਕਰੀਂ। ਪਾਠ ਦੇ ਭੋਗ ਪਿੱਛੋਂ ਉਹ ਜਲ ਉਸ ਨੂੰ ਪਿਲਾ ਦੇਵੀਂ। ਇਸ ਤਰ੍ਹਾਂ 5 ਦਿਨ ਜਲ ਪਿਲਾਉਣ ਪਿੱਛੋਂ ਉਹ ਤੇਰੇ ਘਰੋਂ ਬਾਹਰ ਪੈਰ ਨਹੀਂ ਰੱਖੇਗੀ, ਉਹ ਤੇਰੀ ਹੋ ਜਾਵੇਗੀ। ਸਤਿਗੁਰੂ ਸਾਹਿਬ ਦਾ ਇਹ ਬਚਨ ਮੰਨ ਕੇ ਉਹ ਸਿੱਖ ਆਪਣੇ ਪਿੰਡ ਸ਼ੇਰੂਪੁਰੇ ਪਹੁੰਚ ਗਿਆ। ਉਸ ਨੇ ਉਸੇ ਤਰ੍ਹਾਂ ਹੀ ਕੀਤਾ ਜਿਵੇਂ ਸਤਿਗੁਰੂ ਜੀ ਨੇ ਫਰਮਾਇਆ ਸੀ। ਜਦ ਤੀਸਰਾ ਦਿਨ ਹੋਇਆ ਤਾਂ ਉਹ ਮਲੇਛ ਪ੍ਰੇਮੀ ਨਾਲ ਲੜ ਪਈ। ਚੌਥੇ ਦਿਨ ਉੱਧਰ ਗਈ ਹੀ ਨਾ ਤੇ ਪੰਜਵੇਂ ਦਿਨ ਘਰ ਰਹੀ ਤੇ ਉਹ ਸਿੱਖ ਨਾਲ ਪਿਆਰ ਕਰਨ ਲੱਗੀ। ਗੁਰੂ ਸਾਹਿਬ ਦੀ ਦਇਆ ਦ੍ਰਿਸ਼ਟੀ ਨੂੰ ਦੇਖ ਕੇ ਸਿੱਖ ਬਹੁਤ ਪ੍ਰਸੰਨ ਹੋਇਆ ਤੇ ਲੱਗਾ ਸਤਿਗੁਰੂ ਜੀ ਦਾ ਜਸ ਗਾਉਣ। 3 ਮਹੀਨੇ ਪਿੱਛੋਂ ਘਰ ਵਾਲੀ ਨੂੰ ਨਾਲ ਲੈ ਕੇ ਅਨੰਦਪੁਰ ਆਇਆ ਤੇ ਅੰਮ੍ਰਿਤ ਛਕਾ ਕੇ ਲੈ ਗਿਆ। ਫਿਰ ਉਹ ਜੋੜੀ ਪੂਰਨ ਸਿੱਖ ਬਣ ਕੇ ਪ੍ਰੇਮ ਨਾਲ ਵਸਣ ਲੱਗੀ।
ਬੀਬੀ ਦੀਪ ਕੌਰ ਦੀ ਬਹਾਦਰੀ। ਹਿੰਦੁਸਤਾਨ ਦੀ ਇਸਤਰੀ ਜਾਤੀ ਕਦੀ ਬੜੀ ਬਹਾਦਰ, ਦਲੇਰ ਤੇ ਅਣਖੀਲੀ ਹੁੰਦੀ ਸੀ, ਪਰ ਹਿੰਦੂ ਰਾਜ ਦੇ ਅੰਤ ਪਿੱਛੋਂ ਪਰਦੇਸੀਆਂ ਦੀ ਗੁਲਾਮੀ ਅਤੇ ਮਨੂ ਦੀ ਉਲਟ ਵਿੱਦਿਆ ਦੇ ਕਾਰਨ ਇਸਤਰੀ ਜਾਤੀ ਸਮੁੱਚੇ ਤੌਰ 'ਤੇ ਨਿਰਬਲ ਹੋ ਗਈ ਸੀ। ਇਸ ਕਮਜ਼ੋਰੀ ਨੂੰ ਅਨੁਭਵ ਕਰਕੇ ਹੀ ਸਤਿਗੁਰੂ ਸਾਹਿਬਾਨਾਂ ਨੇ ਇਸਤਰੀ ਨੂੰ ਮਰਦਾਂ ਦੇ ਬਰਾਬਰ ਸਨਮਾਨ ਬਖਸ਼ਿਆ ਸੀ ਤੇ ਅੰਮ੍ਰਿਤਪਾਨ ਕਰਾ ਕੇ ਬਹਾਦਰੀ ਸੁਰਜੀਤ ਕੀਤੀ। ਜਿਨ੍ਹਾਂ ਬੀਬੀਆਂ ਨੇ ਅੰਮ੍ਰਿਤ ਛਕ ਲਿਆ ਸੀ, ਉਹ ਸਦਾ ਸ਼ਸਤਰ ਰੱਖਣ ਲੱਗ ਪਈਆਂ ਸਨ ਤੇ ਸ਼ਸਤਰ ਚਲਾਉਣ ਦਾ ਅਭਿਆਸ ਕਰਦੀਆਂ ਸਨ। ਦੁਸ਼ਮਣਾਂ ਕੋਲੋਂ ਉਹਨਾਂ ਨੂੰ ਭੈ ਨਹੀਂ ਸੀ ਆਉਂਦਾ। ਉਹਨਾਂ ਕਈ ਵਾਰੀ ਦੁਸ਼ਮਣਾਂ ਤੇ ਮਾੜੇ ਪੁਰਸ਼ਾਂ ਨਾਲ ਮੁਕਾਬਲਾ ਵੀ ਕਰਕੇ ਵਿਖਾਇਆ। ਇੱਕ ਵਾਰ ਵਿਸਾਖੀ ਦਾ ਪੁਰਬ ਮਨਾਉਣ ਵਾਸਤੇ ਮਾਝੇ ਵਿੱਚੋਂ ਸਿੱਖ ਸੰਗਤਾਂ ਅਨੰਦਪੁਰ ਨੂੰ ਜਾ ਰਹੀਆਂ ਸੀ। ਰਾਹ ਦੇ ਵਿੱਚ ਇੱਕ ਮੁਸਲਮਾਨ ਰੰਗੜਾਂ ਦਾ ਪਿੰਡ ਆਇਆ। ਉਸ ਪਿੰਡ ਵਿੱਚ ਸਿੱਖ ਸੰਗਤ ਪਾਣੀ ਪੀਣ ਵਾਸਤੇ ਅਟਕ ਗਈ। ਪਾਣੀ ਪੀ ਕੇ ਸੰਗਤ ਅੱਗੇ ਤੁਰ ਗਈ, ਪਰ ਇੱਕ ਦੀਪ ਕੌਰ ਨਾਮ ਦੀ ਬੀਬੀ ਪਿੱਛੇ ਰਹਿ ਗਈ। ਉਹ ਬੀਬੀ ਸੁੰਦਰ ਤੇ ਜਵਾਨ ਸੀ। ਉਸਦੀ ਜਵਾਨੀ ਦੇਖ ਕੇ ਚਾਰ ਮੁਸਲਮਾਨ ਗੱਭਰੂ ਬੇਈਮਾਨ ਹੋ ਗਏ। ਉਹਨਾਂ ਨੇ ਅੱਗੇ ਹੋ ਕੇ ਬੀਬੀ ਨੂੰ ਘੇਰ ਲਿਆ ਤੇ ਇੱਕ ਨੇ ਕਿਹਾ, "ਸੁੰਦਰੀ, ਠਹਿਰ ਜਾ, ਅਸਾਂ ਤੈਨੂੰ ਨਹੀਂ ਜਾਣ ਦੇਣਾ। ਕਾਫ਼ਰਾਂ ਦੇ ਸੰਗ ਵਿੱਚੋਂ ਤੈਨੂੰ ਕੀ ਪ੍ਰਾਪਤ ਹੋਣਾ ਹੈ? ਇੱਥੇ ਸੁੱਖ ਮਾਣ।" "ਏ ਪਾਪੀਓ," ਬੀਬੀ ਨੇ ਦਲੇਰੀ ਨਾਲ ਉੱਤਰ ਦਿੱਤਾ, "ਹੋਸ਼ ਤੋਂ ਕੰਮ ਲਵੋ। ਮੈਂ ਚੰਡੀ ਹਾਂ, ਸਤਿਗੁਰੂ ਸਾਹਿਬ ਦੀ ਸਪੁੱਤਰੀ ਹਾਂ। ਮੈਂ ਮੌਤ ਹਾਂ, ਮੈਨੂੰ ਨਾ ਰੋਕੋ, ਅੱਗੇ ਹਟ ਜਾਵੋ। ਜੇ ਕੋਈ ਗਹਿਣਾ ਲੈਣਾ ਹੈ, ਮੈਂ ਸੁੱਟਦੀ ਹਾਂ, ਫੜ ਲਵੋ। ਅਸਾਂ ਨੂੰ ਸੋਨੇ ਤੇ ਰੁਪਏ ਦੀ ਲੋੜ ਨਹੀਂ, ਸਗੋਂ ਤੇਰੀ ਲੋੜ ਹੈ," ਦੁਸ਼ਟ ਬੋਲੇ। ਉਹ ਗੱਲੀਂ ਬਾਤੀਂ ਲਾ ਕੇ ਉਹਨਾਂ ਨੂੰ ਫੜਨਾ ਚਾਹੁੰਦੇ ਸਨ, ਉਸ ਨੂੰ ਫੜਨਾ ਚਾਹੁੰਦੇ ਸਨ, ਪਰ ਬੀਬੀ ਬਹੁਤ ਹੁਸ਼ਿਆਰ ਸੀ। ਉਸ ਦੀਆਂ ਅੱਖਾਂ ਦੁਸ਼ਮਣਾਂ ਦੇ ਅੰਗਾਂ ਦੀਆਂ ਹਰਕਤਾਂ ਨੂੰ ਦੇਖ ਰਹੀਆਂ ਸਨ। ਉਸ ਨੇ ਸੋਚਿਆ ਕਿ ਦੁਸ਼ਟ ਤਾਂ ਖੋਟੀ ਨੀਤ ਵਾਲੇ ਹਨ। ਇਸ ਕਰਕੇ ਉਸ ਨੇ ਹੱਥ ਦਾ ਸੋਨਾ ਕੰਗਣ ਲਾਹ ਕੇ ਸੁੱਟ ਦਿੱਤਾ। ਜਦੋਂ ਇੱਕ ਮੁਸਲਮਾਨ ਝੁਕ ਕੇ ਉਸ ਨੂੰ ਫੜਨ ਵਾਸਤੇ ਅੱਗੇ ਹੋਇਆ ਤਾਂ ਬੀਬੀ ਦੀਪ ਕੌਰ ਨੇ ਬਿਜਲੀ ਵਰਗੀ ਫੁਰਤੀ ਨਾਲ ਝਟਪਟ ਤਲਵਾਰ ਨੂੰ ਮਿਆਨ ਵਿੱਚੋਂ ਖਿੱਚਿਆ ਤੇ ਜ਼ੋਰ ਨਾਲ ਘੁਮਾ ਕੇ ਉਸ ਮਲੇਛ ਮੁਸਲਮਾਨ ਦਾ ਸਿਰ ਧੜ ਨਾਲੋਂ ਵੱਖ ਕਰ ਦਿੱਤਾ।
ਦੂਸਰੇ ਨੇ ਅੱਗੇ ਵਧਣ ਦੀ ਕੋਸ਼ਿਸ਼ ਕੀਤੀ, ਪਰ ਸ਼ੇਰਨੀ ਨੇ ਡਟ ਕੇ ਲੜਾਈ ਕੀਤੀ ਤੇ ਚੌਹਾਂ ਹੀ ਮੁਸਲਮਾਨਾਂ ਨੂੰ ਮਾਰ ਦਿੱਤਾ। ਜਦ ਚੌਹਾਂ ਦੀ ਮੌਤ ਹੋ ਗਈ ਤਾਂ ਪਿੰਡ ਵਾਲਿਆਂ ਨੂੰ ਹੌਸਲਾ ਨਾ ਪਿਆ ਕਿ ਅੱਗੇ ਹੋ ਕੇ ਬੀਬੀ ਨੂੰ ਘੇਰਨ। ਬੀਬੀ ਸ਼ੇਰਨੀ ਵਾਂਗ ਚੁੰਘੀਆਂ ਮਾਰਦੀ ਹੋਈ ਆਪਣੇ ਸੰਗ ਵੱਲ ਵਧੀ। ਲਹੂ ਰੰਗੀ ਤਲਵਾਰ ਉਹਦੇ ਹੱਥ ਵਿੱਚ ਸੀ। ਸੰਗ ਨੇ ਜਦੋਂ ਲਹੂ ਲਿਬੜੀ ਤਲਵਾਰ ਦੇਖੀ ਤਾਂ ਪੁੱਛਿਆ ਕਿ ਕੀ ਮਾਮਲਾ ਸੀ, ਤਾਂ ਬੀਬੀ ਨੇ ਸਾਰੀ ਘਟਨਾ ਨੂੰ ਬਿਆਨ ਕਰ ਦਿੱਤਾ। ਬੀਬੀ ਦੀ ਦਲੇਰੀ ਦਾ ਪ੍ਰਸੰਗ ਸੁਣ ਕੇ ਸੰਗ ਦੇ ਸਾਰੇ ਨਰ ਨਾਰੀ ਬਹੁਤ ਪ੍ਰਸੰਨ ਹੋਏ ਤੇ ਜਸ ਕਰਨ ਲੱਗੇ। ਜਦੋਂ ਅਨੰਦਪੁਰ ਪੁੱਜੇ ਤਾਂ ਸਤਿਗੁਰੂ ਜੀ ਨੂੰ ਵੀ ਸਾਰਾ ਪ੍ਰਸੰਗ ਸੁਣਾਇਆ। ਇਹ ਸੁਣ ਕੇ ਸਤਿਗੁਰੂ ਜੀ ਨੇ ਫਰਮਾਇਆ, ਬਸ ਹਰ ਇੱਕ ਸਿੰਘ ਨੂੰ ਬੀਬੀ ਵਾਂਗ ਇਸੇ ਤਰ੍ਹਾਂ ਦਲੇਰ ਤੇ ਨਿਰਭੈ ਹੋਣਾ ਚਾਹੀਦਾ ਹੈ। ਜੇਕਰ ਸੱਤ ਧਰਮ ਦੀ ਰੱਖਿਆ ਵਾਸਤੇ ਕੋਈ ਇਸਤਰੀ ਦੁਸ਼ਮਣ ਨਾਲ ਮੁਕਾਬਲਾ ਕਰੇਗੀ ਤਾਂ ਜ਼ਰੂਰੀ ਅਕਾਲ ਪੁਰਖ ਉਸ ਦੀ ਸਹਾਇਤਾ ਕਰੇਗਾ। ਸੰਸਾਰ ਵਿੱਚ ਸ਼ੈਤਾਨ ਸ਼ਕਤੀਆਂ ਬਹੁਤ ਹੋ ਗਈਆਂ ਹਨ। ਇਹਨਾਂ ਵਿੱਚੋਂ ਬਚਣ ਵਾਸਤੇ ਸ਼ਸਤਰਾਂ ਦਾ ਧਾਰਨ ਕਰਨਾ ਅਤੀ ਜ਼ਰੂਰੀ ਹੈ। ਇਸ ਵਾਸਤੇ ਹੀ ਤੁਸਾਂ ਨੂੰ ਸ਼ਸਤਰ ਰੱਖਣ ਵਾਸਤੇ ਹੁਕਮ ਕੀਤਾ ਗਿਆ ਹੈ। ਜੇਕਰ ਸ਼ਸਤਰ ਨਾ ਹੁੰਦੇ ਤਾਂ ਜ਼ਰੂਰੀ ਹੀ ਬੀਬੀ ਨੇ ਦੁਸ਼ਟਾਂ ਦੇ ਕਾਬੂ ਆ ਜਾਣਾ ਸੀ। ਮੇਰੇ ਸਿੱਖ ਕਦੀ ਸ਼ਸਤਰ ਦੀ ਵਿਸਾਹ ਨਾ ਕਰਨ, ਬਸ ਫਿਰ ਕੋਈ ਚਿੰਤਾ ਨਹੀਂ। ਸਿੰਘਾਂ ਉੱਤੇ ਬਹੁਤ ਮੁਸੀਬਤਾਂ ਦੇ ਪਹਾੜ ਟੁੱਟਣੇ ਹਨ। ਉਹਨਾਂ ਵੇਲੇ ਇਹ ਚੀਜ਼ ਸਿੰਘਾਂ ਦੀ ਸਹਾਇਤਾ ਕਰਨਗੀਆਂ। ਮਿਲਾਪ, ਅਕਾਲ ਪੁਰਖ 'ਤੇ ਭਰੋਸਾ, ਗੁਰਬਾਣੀ ਤੇ ਸ਼ਸਤਰ। ਜਿਹੜੇ ਸਿੰਘ ਇਹਨਾਂ ਦਾ ਆਸਰਾ ਨਹੀਂ ਛੱਡਣਗੇ, ਉਹ ਕਦੀ ਦੁੱਖ ਨਹੀਂ ਉਠਾਉਣਗੇ। ਇਸ ਤਰ੍ਹਾਂ ਉਪਦੇਸ਼ ਕਰਕੇ ਸਤਿਗੁਰੂ ਜੀ ਨੇ ਸੰਗਤ ਨੂੰ ਨਿਹਾਲ ਕੀਤਾ। ਇੱਕ ਸਰਵਰੀਆ ਸਿੱਖ। ਸਤਿਗੁਰੂ ਜੀ ਦੇ ਕੌਤਕ ਨਿਆਰੇ ਸਨ, ਕੋਈ ਅੰਤ ਨਹੀਂ ਆਉਂਦਾ। ਜਿੰਨੇ ਉਹਨਾਂ ਤਾਰੇ ਹਨ, ਓਨੇ ਕਿਸੇ ਤਾਰੇ ਵੀ ਨਹੀਂ। ਸਾਹਿਬਾਂ ਨੂੰ ਇੱਕ ਦਿਨ ਮੁਖੀ ਬੇਵੜੇ ਨੇ ਕਿਹਾ, ਸੱਚੇ ਪਾਤਸ਼ਾਹ, ਸਿਆਲ ਦੀ ਰੁੱਤ ਆਈ ਹੈ, ਠੰਢ ਤੋਂ ਬਚਣ ਵਾਸਤੇ ਬਸਤਰਾਂ ਦੀ ਲੋੜ ਹੈ। ਫੌਜਾਂ ਬੇਅੰਤ ਹਨ, ਕੋਈ ਪ੍ਰਬੰਧ ਕੀਤਾ ਜਾਵੇ। ਬੇਵੜੇ ਦੇ ਇਹ ਬਚਨ ਸੁਣ ਕੇ ਸਾਹਿਬਾਂ ਮੁਸਕਰਾਏ ਤੇ ਮੁਸਕਰਾਉਂਦਿਆਂ ਹੋਇਆਂ ਆਖਿਆ, "ਚਿੰਤਾ ਨਾ ਕਰੋ, ਅਕਾਲ ਪੁਰਖ ਨੂੰ ਅਸਾਂ ਦੀ ਚਿੰਤਾ ਹੈ, ਉਹ ਬੰਦੋਬਸਤ ਕਰ ਰਿਹਾ ਹੈ। ਉਡੀਕ ਕਰੋ, ਕਦੀ ਹੌਸਲਾ ਨਹੀਂ ਹਾਰਨਾ ਚਾਹੀਦਾ ਤੇ ਕੱਲ੍ਹ ਦੀ ਚਿੰਤਾ ਨਹੀਂ ਕਰਨੀ ਚਾਹੀਦੀ।" ਇਸ ਤਰ੍ਹਾਂ ਗੁਰੂ ਸਾਹਿਬਾਂ ਨੇ ਉੱਤਰ ਦਿੱਤਾ ਤੇ ਹੋਰ ਮਾਮਲਿਆਂ ਵਿੱਚ ਰੁੱਝ ਗਏ। ਅਗਲਾ ਦਿਨ ਹੋਇਆ ਤਾਂ ਇੱਕ ਆਦਮੀ ਜੋ ਹਿੰਦੂ ਸੀ, ਸਿਰ ਉੱਤੇ ਰੁਪਇਆਂ ਦੀ ਪੰਡ ਬੰਨ੍ਹੀ ਸਤਿਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਇਆ। ਉਸ ਨੇ ਰੁਪਏ ਸਾਹਿਬਾਂ ਦੇ ਚਰਨਾਂ ਅੱਗੇ ਢੇਰੀ ਕਰ ਦਿੱਤੇ ਤੇ ਮੱਥਾ ਟੇਕ ਕੇ ਬੇਨਤੀ ਕੀਤੀ, "ਮਹਾਰਾਜ, ਇਹ ਤਿਲ ਫੁੱਲ ਪ੍ਰਵਾਨ ਕਰਨਾ। ਆਪ ਦੀ ਬਹੁਤ ਕਿਰਪਾਲਤਾ ਹੈ ਜੋ ਮੇਰੇ ਕਾਰਜ ਰਾਸ ਹੋ ਗਏ ਹਨ। ਮੇਰਾ ਬੇੜਾ ਬੰਨੇ ਲੱਗ ਗਿਆ ਹੈ। ਜੇਕਰ ਆਪ ਦਇਆ ਨਾ ਕਰਦੇ ਤਾਂ ਜ਼ਰੂਰ ਹੀ ਮੈਂ ਤਬਾਹ ਹੋ ਜਾਣਾ ਸੀ।" ਉਹਦੇ ਬਚਨ ਸੁਣ ਕੇ ਮੇਮਣੇ ਤੇ ਹੋਰ ਸਿੱਖ ਤਾਂ ਹੈਰਾਨ ਹੋਏ, ਪਰ ਸਤਿਗੁਰੂ ਜੀ ਮੁਸਕਰਾਉਂਦੇ ਰਹੇ। ਆਖ਼ਰ ਸਾਹਿਬਾਂ ਨੇ ਪੁੱਛਿਆ, "ਸੁਣਾ ਭਾਈ ਜੀ, ਤੈਨੂੰ ਕੀ ਦੁੱਖ ਸੀ? ਕਿਸ ਬਿਪਤਾ ਪਾਸੋਂ ਤੇਰਾ ਛੁਟਕਾਰਾ ਹੋਇਆ ਹੈ?" ਉਸ ਸਿੱਖ ਨੇ ਆਪਣੀ ਵਾਰਤਾ ਇਉਂ ਸੁਣਾਉਣੀ ਸ਼ੁਰੂ ਕੀਤੀ, "ਮੈਂ ਹੁਣ ਤੱਕ ਸਖੀ ਸਰਵਰ ਦਾ ਚੇਲਾ ਰਿਹਾ ਹਾਂ। ਸੈਂਕੜੇ ਵਾਰ ਰੋਟ ਤੇ ਚੂਰਮੇ ਦਿੱਤੇ ਅਤੇ ਕਈ ਵਾਰ ਨਿਗਾਹੇ ਪੂਜਾ। ਸੰਗਲਾਂ ਨਾਲ ਖੇਡਦਾ ਵੀ ਦਿੱਤੀਆਂ, ਪਰ ਨਾ ਮੇਰੇ ਮਨ ਦਾ ਹਨੇਰਾ ਦੂਰ ਹੋਇਆ ਤੇ ਨਾ ਹੀ ਮੇਰਾ ਕੋਈ ਕਾਰਜ ਸੌਰਿਆ। ਹੁਣ ਮੈਨੂੰ ਬਿਪਤਾ ਪਈ, ਮੈਂ ਸੁਦਾਗਰ ਆਦਮੀ ਹਾਂ। ਇੱਕ ਦਿਨ ਸੁਦਾਗਰੀ ਵਿੱਚ ਮੈਨੂੰ ਬਹੁਤ ਘਾਟਾ ਪੈਣਾ ਸੀ। ਮੇਰਾ ਸਮਾਨ ਐਸਾ ਸੀ ਜੋ ਮੀਂਹ ਵਿੱਚ ਭਿੱਜ ਕੇ ਕੱਖ ਨਹੀਂ ਸੀ ਰਹਿੰਦਾ। ਕਈ ਹਜ਼ਾਰਾਂ ਦਾ ਘਾਟਾ ਪੈਣਾ ਸੀ। ਮੈਂ ਸਖੀ ਸਰਵਰ ਨੂੰ ਯਾਦ ਕੀਤਾ, ਹੋਰ ਪੀਰ ਫ਼ਕੀਰ ਮਨਾਏ ਕਿ ਮੀਂਹ ਨਾ ਵਰ੍ਹੇ, ਪਰ ਕਾਲੀ ਘਟ ਸਿਰ 'ਤੇ ਹੋਰ ਜ਼ੋਰ ਨਾਲ ਮੰਡਰਾਉਣ ਲੱਗੀ। ਉਸ ਵੇਲੇ ਮੈਂ ਸਤਿਗੁਰੂ ਨਾਨਕ ਜੀ ਨੂੰ ਚੇਤੇ ਕੀਤਾ। ਮੈਨੂੰ ਕਿਸੇ ਨੇ ਦੱਸਿਆ ਹੋਇਆ ਸੀ ਕਿ ਸਤਿਗੁਰੂ ਨਾਨਕ ਦੇਵ ਜੀ ਦੀ ਗੁਰਗੱਦੀ ਹੈ ਤੇ ਉਸ ਗੁਰਗੱਦੀ ਦਾ ਧਿਆਨ ਧਰ ਕੇ ਜੋ ਮੁਰਾਦ ਮੰਗੀ ਜਾਵੇ, ਸੋ ਪੂਰੀ ਹੁੰਦੀ ਹੈ। ਬਸ ਸਿਮਰਨ ਦੀ ਢਿੱਲ ਹੀ ਸੀ ਕਿ ਸਾਰੇ ਕਾਰਜ ਰਾਸ ਹੋ ਗਏ। ਉਸ ਵੇਲੇ ਕਾਲੀ ਘਟਾ ਨਿਕਲ ਗਈ ਅਤੇ ਸੂਰਜ ਨਿਕਲ ਆਇਆ। ਮੇਰਾ ਸਾਰਾ ਮਾਲ ਖ਼ਰਾਬ ਹੋਣੋਂ ਬਚ ਗਿਆ।
ਉਸ ਦੇ ਬਚਾਅ ਪਿੱਛੋਂ ਮੈਂ ਫੈਸਲਾ ਕੀਤਾ ਕਿ ਜੋ ਨਫਾ ਬਚੇਗਾ ਸੋ ਬਾਬੇ ਨਾਨਕ ਜੀ ਦੀ ਗੁਰਗੱਦੀ ਦੀ ਭੇਟਾ ਕਰ ਦੇਵਾਂਗਾ। ਹੁਣ ਇਹ ਰਕਮ ਲੈ ਕੇ ਆਇਆ ਹਾਂ, 3000 ਹੈ, ਇਸ ਨੂੰ ਪ੍ਰਵਾਨ ਕਰੋ। ਅੱਗੇ ਨੂੰ ਕਲਿਆਣ ਦਾ ਸਾਧਨ ਦੱਸੋ, ਦਇਆ ਕਰੋ। ਸਤਿਗੁਰੂ ਜੀ ਦਇਆ ਦੇ ਘਰ ਆਏ। ਉਹਨਾਂ ਨੇ ਉਹਦੀ ਉਹ ਰਕਮ ਪ੍ਰਵਾਨ ਕਰ ਲਈ ਤੇ ਉਸ ਨੂੰ ਸਿੱਖ ਬਣਾ ਲਿਆ। ਜਿਉਂਦੇ ਜੀ ਉਹ ਗੁਰੂ ਘਰ ਦਾ ਪ੍ਰੇਮੀ ਤੇ ਸ਼ਰਧਾਲੂ ਰਿਹਾ। ਇੱਥੋਂ ਸਮਾਪਤ ਕਰਦੇ ਹਾਂ। ਬੋਲਣ ਵਿੱਚ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਮਾਫ ਕਰਨਾ। ਆਪਦੀ ਅਣਜਾਣ ਬੱਚੀ ਦੇ ਸਿਰ 'ਤੇ ਹੱਥ ਰੱਖਣਾ, ਆਪਦੇ ਨਾਮ ਨਾਲ ਜੋੜਨਾ, ਅੱਗੇ ਤੋਂ ਸ਼ੁੱਧ ਸੇਵਾ ਕਰਾਉਣੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।